ਤਾਂ ਉਹਨਾਂ ਕਿ ਕੱਢੋ ਰੇਤਾ, ਜਿਹੜੇ ਕਿਸਾਨ ਦੀ ਪੈਲੀ 'ਚ ਉਹ ਕੱਢੇ, ਉਹਨਾਂ ਨੇ ਪਰਮਿਸ਼ਨ ਦਿੱਤੀ ਆ। ਤੇ ਬਾਕੀ ਚਲੋ ਉੱਤੋਂ ਬਾਰਿਸ਼ ਹਟੇਗੀ ਤੇ ਰਸਤਾ ਬਣੂਗਾ, ਫੇਰ ਆਹ ਤੇ ਕੰਮ ਘੱਟੋ ਘੱਟ 15-20 ਦਿਨ ਬਾਅਦ ਆਪਾਂ ਕੱਢ ਸਕਦੇ ਆ। ਇੱਕ ਤੇ ਫਸਲ ਚਲੋ ਸਾਡੀ ਮਾਰੀ ਗਈ ਆ, ਤੇ ਸਾਨੂੰ ਇਹੋ ਹੀ ਆ ਕਿ ਅਗਲੀ
ਪਾਣੀ ਤੇ ਨੀਵਾਂ ਹੀ ਆ, ਨਹੀਂ ਆਉਂਦਾ।
ਅੱਗੇ ਡਬਲ ਟੁੱਟਾ ਇੰਨਾ ਕਿ ਅਜੇ ਤੇ ਗੱਡੀ ਰਹਿ ਗਈ ਸੀ ਬਸ।
ਗੱਡੀ ਦੇ ਗੱਡੀ
ਚੰਗੀ।
ਦੋ ਬੰਦੇ ਵੀ ਹੈਗੇ। ਬਚਾਅ ਵੀ ਰੁਕ ਗਿਆ।
ਬੰਦੇ ਪੂਰੇ ਰੋਂਦੇ ਹੈਗੇ, ਪਿੰਡ ਬਾਹਰ ਜਾਂਦੀ ਉਹਨਾਂ ਦੀ।
ਟਰੈਕਟਰ ਉਹ ਵੇਖੋ ਦੋ ਫਸੇ ਮੱਲੀ ਸਾਹਿਬ। ਮੇਰਾ ਨਾਮ ਹਰਪਿੰਦਰ ਸਿੰਘ ਹੈ ਜੀ, ਪਿੰਡ ਨੰਗਲ ਸੋਹਲ ਆ ਆਪਣਾ। ਤੇ ਅੱਜ ਮੱਲੀ ਸਾਹਿਬ ਰੇਤ ਸਾਡੇ ਪਿੰਡ ਕਮ ਸੇ ਕਮ 4 ਫੁੱਟ ਦੇ ਕਰੀਬ ਤੇ ਇੱਥੇ ਆ। ਇਹਦੇ ਤੋਂ ਪਿੱਛੇ ਨੂੰ ਜਾਈਏ ਤੇ ਨਾਲ ਹੀ ਉਹ ਬੰਨ੍ਹ ਟੁੱਟਾ ਸਾਹਮਣੇ, ਉਧਰ ਨੂੰ 6 ਫੁੱਟ, ਕਿਤੇ 7 ਫੁੱਟ, ਇਸ ਤਰੀਕੇ ਨਾਲ ਰੇਤ ਹੈ ਬਹੁਤ ਜ਼ਿਆਦਾ ਆ। ਬਾਕੀ ਫਸਲਾਂ ਪੱਕੀਆਂ ਦਾ ਨੁਕਸਾਨ ਹੋ ਗਿਆ, ਇਹ ਤੇ ਦੱਬ ਗਈਆਂ ਆ। ਬਾਕੀ ਇਹ ਕਿ ਚਲੋ ਚੱਲਣ ਡਿਆ ਵਾ ਕੰਮ, ਬਾਰਿਸ਼ ਵੇਖੋ ਪਾਣੀ ਅਜੇ ਵੀ ਆਈ ਜਾਣ ਡਿਆ। 4-4 ਫੁੱਟ ਘੱਟੋ ਘੱਟ ਰੇਤ ਇੱਥੇ ਆ ਜਿੱਥੇ ਆਪਾਂ ਖੜੇ ਆ।
ਸੀਐਮ ਸਾਹਿਬ ਨੇ ਅਨਾਉਂਸ ਕੀਤਾ, ਕਿਸ ਤਰੀਕੇ ਨਾਲ ਵੇਖਦੇ ਹੋ? ਲੱਗਦਾ ਵੀ ਕੋਈ ਫਾਇਦਾ ਵੀ ਆ, ਰਿਲੀਫ ਮਿਲੀ ਕਿਸਾਨ ਨੂੰ?
ਧੰਨਵਾਦ ਹੈ ਜੀ ਉਹਨਾਂ ਦਾ, ਉਹਨਾਂ ਨੇ ਟਾਈਮ ਦਿੱਤਾ ਵਾ 15 ਨਵੰਬਰ ਤੱਕ। ਪਰ ਇੱਕ ਤੁਸੀਂ ਮੱਲੀ ਸਾਹਿਬ ਵੇਖੋ ਕਿ 15 ਨਵੰਬਰ ਤੱਕ ਪਾਣੀ ਅਜੇ ਵੀ ਆਉਣ ਡਿਆ ਥੋੜਾ ਥੋੜਾ, ਉੱਤੋਂ ਬਾਰਿਸ਼ ਆ। ਇੱਥੇ ਜੇ ਆਪਾਂ ਇਹਨੂੰ ਚੁੱਕਣ ਦੀ ਸ਼ੁਰੂਆਤ ਕਰਨੀ ਚਾਹੀਏ ਤੇ ਇੱਕ ਮਹੀਨਾ ਹਜੇ ਲੱਗਣਾ ਵਾ ਇਹਨੂੰ ਚੁੱਕਣ ਨੂੰ, ਇੱਕ ਮਹੀਨੇ ਦਾ ਟਾਈਮ ਚਾਹੀਦਾ ਉਹ ਤਦ ਤੱਕ, ਕਿਉਂਕਿ ਰਸਤਾ ਹੀ ਨਹੀਂ ਚੱਲਣਾ ਇੱਕ ਮਹੀਨਾ। ਮੇਰੀ ਤਾਂ ਇਹ ਬੇਨਤੀ ਕਿ ਥੋੜਾ ਟਾਈਮ ਹੋਰ ਵਧਾਓ ਤੇ ਉਸ ਤਰੀਕੇ ਨਾਲ ਵਧੀਆ ਕੰਮ ਹੋ ਜਾਊਗਾ, ਬਾਰਿਸ਼ ਰੁਕ ਜੂ, ਰਸਤੇ ਖੁੱਲ ਜਾਣਗੇ।
ਤਾਂ ਲੱਗਦਾ ਕਿਸਾਨਾਂ ਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ? ਕਿਸਾਨ ਹਾਲਾਂਕਿ ਆਰਥਿਕ ਪੱਖੋਂ ਥੋੜੇ ਰੇਤ ਵੇਚ ਕੇ ਵੀ ਥੋੜਾ ਮਜ਼ਬੂਤ ਹੋ ਜਾਊ।
ਹਾਂਜੀ, ਉਹਨਾਂ ਨੇ ਕਿਹਾ ਕਿ ਤੁਹਾਨੂੰ ਪਰਚੀ, ਰਸਤੇ 'ਚ ਕੋਈ ਪ੍ਰੋਬਲਮ ਹੀ ਨਹੀਂ। ਉਹ ਜਿਹੜਾ ਚਲੋ ਪੈਸੇ ਆਪਾਂ ਕਿਸਾਨ ਨੂੰ ਦੇ ਕੇ, ਉਹ ਆਪਾਂ ਬਹਿ ਕੇ ਜਿਵੇਂ ਇਸ ਪਿੰਡ ਦੇ ਮੋਹਤਬਰ ਬੰਦੇ 10 ਬਹਾ ਕੇ, ਜਿਹਦੀ ਜ਼ਮੀਨ 'ਚ ਰੇਤ ਉਹਨੂੰ ਬਹਾਵਾਂਗੇ, ਉਹਨੂੰ ਫਿਰ ਉਸ ਤਰੀਕੇ ਨਾਲ ਉਹਨੂੰ ਕੋਈ ਪੈਸੇ ਦਵਾਂਗੇ ਆਪਾਂ, ਜਿਹੜੇ ਲੱਦਣ ਵਾਲੇ ਮਸ਼ੀਨ ਵਾਲੇ ਆ ਉਹਨਾਂ ਨਾਲ ਕਰਕੇ ਸਾਰੇ ਤਰੀਕੇ ਨਾਲ ਆਪਾਂ ਉਹਦਾ ਫਾਇਦਾ ਕਰਾਵਾਂਗੇ ਜੀ, ਕਿਸਾਨ ਦੇ ਤੇ ਫਾਇਦਾ ਕਰਾਉਣਾ ਜਿਹਨੂੰ ਮਰਜ਼ੀ।
ਫਾਇਦਾ ਹੋਊਗਾ ਇਸ ਚੀਜ਼ ਨਾਲ?
ਹੋਊਗਾ ਜੀ, ਹੋਊਗਾ, 100% ਹੋਊਗਾ। ਜਦੋਂ ਕਿਸਾਨ ਦੀ ਰੇਤ ਆ, ਉਹ ਆਪਣੀ ਮਰਜ਼ੀ ਨਾਲ ਚੁਕਾਊਗਾ, ਬਾਕੀ ਚੁਕਾਊਗਾ ਵਧੀਆ ਤਰੀਕੇ ਨਾਲ, ਆਪਾਂ ਉਹਦੀ ਮਦਦ ਕਰਾਂਗੇ।
ਲੱਗਦਾ ਰੇਤ ਚੁੱਕਣ ਤੋਂ ਬਾਅਦ ਅਗਲੀ ਫਸਲ ਵੀ ਬੀਜ ਪਾਊਗਾ ਕਿਸਾਨ, ਇਹ ਵੀ ਫਾਇਦਾ ਹੋਊਗਾ?
ਹਾਂਜੀ, ਜੇ ਤੇ ਭਾਜੀ ਵੇਖੋ ਬਾਹਰ ਮੌਸਮ ਤੇ ਆ, ਇਹ ਤੇ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਮੌਸਮ ਸੁਹਾਵਣਾ ਕਰੇ। ਜੇ ਮੌਸਮ ਇਦਾਂ ਦਾ ਰਹਿੰਦਾ ਫਿਰ ਤੇ ਮੱਲੀ ਸਾਹਿਬ ਮੈਨੂੰ ਉਹ ਵੀ ਨਹੀਂ ਹਾਲਾਤ ਲੱਗਦੇ। ਜੇ ਮਤਲਬ ਮੌਸਮ ਚੰਗਾ ਹੋ ਜਾਂਦਾ ਆ, ਫਿਰ ਆ ਰੇਤ ਆਪਾਂ ਚੁੱਕ ਕੇ ਤੇ ਕਣਕ ਬੀਜਣ ਦੀ ਕੋਸ਼ਿਸ਼ ਤੇ ਕਰਾਂਗੇ। ਬਾਕੀ ਮੌਸਮ ਤੇ ਡਿਪੈਂਡ ਹੈ ਕਿ ਮੌਸਮ ਕਿੱਦਾਂ ਦਾ ਅੱਗੇ।
ਮੇਰਾ ਨਾਮ ਫੰਮਣ ਸਿੰਘ ਸੰਧੂ, ਪਿੰਡ ਨੰਗਲ ਸੋਹਲ ਆ ਵੀਰ ਜੀ। ਵੀਰ ਜੀ, ਆਪਣਾ ਰਾਵੀ ਦਰਿਆ ਤੋਂ ਸਿਰਫ 2-2.5 ਕਿਲੋਮੀਟਰ ਤੇ ਹੀ ਆਪਣਾ ਪਿੰਡ ਆ। ਇੱਕ ਛੋਟੀ ਇੱਥੋਂ ਡਰੇਨ ਲੰਘਦੀ ਜਿਹੜੀ ਰਾਵੀ ਨਦੀ 'ਚ ਪੈਂਦੀ ਆ। ਇੱਥੋਂ ਵੀਰ ਜੀ ਬੰਨ੍ਹ ਟੁੱਟ ਕੇ ਅੱਜ ਆ ਕਿਸਾਨ ਵੀਰ ਮੇਰੇ ਨਾਲ ਹੀ ਖੜੇ ਆ, ਲੰਬੜਦਾਰ ਜੀ ਖੜੇ, ਜਿਨ੍ਹਾਂ ਦੀਆਂ ਜ਼ਮੀਨਾਂ ਵੀਰ ਜੀ 3-3 ਫੁੱਟ ਇੱਥੇ ਰੇਤ ਚੜ੍ਹ ਗਈ ਆ, ਤੁਸੀਂ ਵੇਖ ਸਕਦੇ ਜੇ। ਅਸੀਂ ਵੀਰ ਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਜੋ ਵੀ ਆਪਾਂ ਇਹਨੂੰ ਵਧੀਆ ਤਰੀਕੇ ਹੋਏ, ਕਿਉਂਕਿ ਅਜੇ ਤੱਕ ਤੇ ਸਾਨੂੰ ਐਵੇਂ ਨਹੀਂ ਲੱਗਣ ਡਿਆ ਕਿ ਜਿਹੜੀ ਇੱਥੇ ਕਣਕ ਦੀ ਬਿਜਾਈ ਵੀ ਹੋ ਸਕਦੀ ਆ।
ਤੇ ਅਸੀਂ ਤੇ ਇਹੋ ਕਹਿੰਦੇ ਵੀਰ ਜੀ, ਇਹਦਾ ਜੋ ਵਧੀਆ ਤੋਂ ਵਧੀਆ ਹੱਲ ਆ ਉਹ ਕਰੀਏ ਤੇ ਇੱਥੋਂ ਆਪਾਂ ਜਿਹੜਾ ਮਤਲਬ ਕਿ ਇਹਨਾਂ ਦਾ ਕੋਈ ਕੰਮ ਚੱਲੇ।
ਸੀਐਮ ਸਾਹਿਬ ਨੇ ਅੱਜ ਜਿਸ ਤਰੀਕੇ ਨਾਲ ਕਿਹਾ ਕਿ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ, ਤੁਸੀਂ ਆਪਣੀ ਰੇਤ ਪੈਲੀਆਂ ਤੋਂ ਕੱਢ ਸਕਦੇ ਜੋ, ਉਹਨੂੰ ਵੇਚ ਵੀ ਸਕਦੇ ਹੋ, ਕਿਸ ਤਰੀਕੇ ਨਾਲ ਵੇਚ?
ਵੀਰ ਜੀ, ਉਹ ਚਲੋ ਉਹਨਾਂ ਨੇ ਕਹਿ ਤੇ ਦਿੱਤੀ ਇਹ ਗੱਲ, ਪਰ ਅਜੇ ਦੇਖੋ ਆਹ ਹੁਣ ਪੱਕੀ ਫਸਲ ਆ ਵੀਰ ਜੀ, ਆਹ ਵੇਖੋ ਕੀ ਹਾਲ ਬਣਿਆ। ਇਹਨੂੰ ਹੁਣ ਕੱਢਦੇ ਆ ਵੀਰ ਜੀ, ਟਾਈਮ ਲੱਗਣਾ ਵਾ। ਜੇ ਮੰਨ ਲਓ ਕੱਢਣਾ ਸ਼ੁਰੂ ਵੀ ਕਰਦੇ ਆ, ਇੱਕ ਦਿਨ ਦਾ ਤੇ ਕੰਮ ਨਹੀਂ ਹੈਗਾ ਵੀਰ ਜੀ। ਹੁਣ ਟਾਈਮ ਵੇਖੋ ਕਣਕ 'ਚ ਵੀ ਕਿਹੜਾ ਰਹਿ ਜਾਣਾ। ਇਸ ਕਰਕੇ ਮੌਸਮ ਵੇਖੋ, ਬਰਸਾਤ ਆ, ਬੰਨ੍ਹ ਤੇ ਸਾਰੇ ਵੀਰ ਜੀ ਅਜੇ ਟੁੱਟੇ ਪਏ ਆ, ਪਾਣੀ ਇਧਰੋਂ ਅਜੇ ਵੀ ਸਾਨੂੰ ਇਹ ਡਰ ਜਿੱਦਾਂ ਬਰਸਾਤ ਹੋਣ ਡਈ ਕਿ ਪਾਣੀ ਫਿਰ ਇਹਨਾਂ ਖੇਤਾਂ ਵਿੱਚ ਹੀ ਨਾ ਆ ਜੇ। ਇਸ ਕਰਕੇ ਵੀਰ ਜੀ ਉਹ ਤੇ ਚਲੋ ਲੰਮਾ ਕੰਮ ਪੈ ਜਾਣਾ, ਪਰ ਫਿਲਹਾਲ ਅਸੀਂ ਇਹੋ ਚਾਹੁੰਦੇ ਆ ਕਿ ਆਹ ਵੇਖੋ ਖੇਤਾਂ ਦਾ ਜੋ ਹਾਲ ਬਣਿਆ ਵਾ, ਇਹਨਾਂ ਦਾ ਜੋ ਵੀ ਮਸਲਾ ਵਾ ਇਹ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ।
ਸੀਐਮ ਸਾਹਿਬ ਨੇ 20,000 ਰੁਪਇਆ ਪਰ ਏਕੜ ਅਨਾਉਂਸ ਕੀਤਾ।
ਵੀਰ ਜੀ, 20,000 ਤੇ ਏਕੜ ਕੀਤਾ, ਪਰ ਜਿਹੜਾ ਨੁਕਸਾਨ ਹੈ ਉਹ ਤੇ ਬਹੁਤ ਜ਼ਿਆਦਾ ਹੋ ਚੁੱਕਾ। ਹੁਣ ਸਾਡੇ ਪਿੰਡ ਵਿੱਚ ਪਾਣੀ ਦਾ ਪੱਧਰ ਜਿਹੜਾ ਸੀ 9 ਤੋਂ 10 ਫੁੱਟ ਹੈ, ਅਜੇ ਵੀ ਨਿਸ਼ਾਨ ਉਦਾਂ ਉੱਥੇ ਲੱਗੇ ਨੇ, ਕਿਉਂਕਿ ਇੱਥੋਂ ਬੰਨ੍ਹ ਟੁੱਟਾ ਸਿੱਧਾ ਪਿੰਡ ਨੰਗਲ ਸੋਹਲ ਤੁਸੀਂ ਦੇਖ ਸਕਦੇ ਜੇ, ਬਿਲਕੁਲ ਨਾਲ 1 ਕਿਲੋਮੀਟਰ ਤੇ ਨੰਗਲ ਸੋਹਲ ਆ ਬੰਨ੍ਹ ਤੋਂ। ਤੇ ਇਸ ਕਰਕੇ 9-9 ਫੁੱਟ ਪਾਣੀ, ਲੋਕਾਂ ਦੇ ਘਰ ਬਹਿ ਗਏ ਆ, ਟਾਈਲਾਂ ਬਹਿ ਗਈਆਂ, ਕੋਠੇ ਪਾੜ ਗਏ, ਕਈਆਂ ਦੀਆਂ ਕੰਧਾਂ ਡਿੱਗ ਪਈਆਂ, ਬੁਰੇ ਹਾਲ ਬੰਕੇ ਦਿਹਾੜੇ ਵੀਰ ਜੀ, ਬਹੁਤ ਨੁਕਸਾਨ ਹੋਇਆ ਵਾ।
ਮੈਂ ਨੰਬਰਦਾਰ ਤਰਸੇਮ ਸਿੰਘ ਜੀ, ਪਿੰਡ ਮੇਰਾ ਨੰਗਲ ਸੋਹਲ ਜੇ। ਆਹ ਮੇਰਾ ਖੇਤ ਹੈ, ਇਹਦੇ ਵਿੱਚ 6-7 ਕਿੱਲੇ ਖੇਤ ਹੈ, ਜਿਹਦੇ ਵਿੱਚ 4-4, 5-5 ਫੁੱਟ ਰੇਤ ਪੈ ਗਈ ਜੀ।
ਠੀਕ ਹੈ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ ਜੀ। ਫਸਲ ਪੱਕੀ ਸੀ, ਸਾਰੇ ਖਰਚੇ ਲੱਗੇ ਸੀ, ਜਿਹੜਾ ਬਰਬਾਦ ਹੋ ਗਿਆ ਸਾਰਾ। ਫਸਲ ਹੁਣ ਬਿਲਕੁਲ ਵੱਢਣ ਤੇ ਆਈ ਸੀ ਤੇ ਸਾਰਾ ਵੇਲੋਂ ਖਰਾਬ ਹੋ ਗਈ ਜੀ।
ਕਿੰਨੇ ਕਿੰਨੇ ਫੁੱਟ ਰੇਤ ਆ?
ਫਿਰ 4-4 ਫੁੱਟ ਹੋ ਗਈ, 3.5, 4 ਫੁੱਟ ਦੇ ਕਰੀਬ ਹੈ।
ਹੁਣ ਜਿਸ ਤਰੀਕੇ ਨਾਲ ਐਲਾਨ ਕੀਤਾ ਸੀਐਮ ਸਾਹਿਬ ਨੇ ਕਿ ਰੇਤ ਸੁੱਟ ਸਕਦੇ ਜੋ,
ਸੀਐਮ ਦਾ ਐਲਾਨ ਚਲੋ ਵਧੀਆ, ਪਰ ਟਾਈਮ ਬਹੁਤ ਘੱਟ ਜੇ। ਇੱਕ ਮਹੀਨਾ ਦੇ ਮਸਾਂ ਰਸਤਾ ਬਣਦਿਆਂ ਲੱਗਣਾ ਜੀ। ਇੱਕ ਮਹੀਨੇ ਤੋਂ ਪਹਿਲਾਂ ਆਪਾਂ ਰੇਤ ਕਿਸੇ ਬੰਨੇ ਖੜ ਨਹੀਂ ਸਕਦੇ। ਤੇ ਜਿਸ ਤਰ੍ਹਾਂ 15 ਨਵੰਬਰ ਦਾ ਦਿੱਤਾ, ਫਿਰ ਮਹੀਨਾ ਸਾਡੇ ਕੋਲ ਰਹਿ ਗਿਆ, ਮਹੀਨੇ ਦੇ ਵਿੱਚ ਤੇ ਅਸੀਂ ਕੁਛ ਵੀ ਨਹੀਂ ਕਰ ਸਕਦੇ।
ਮਤਲਬ
ਸਾਨੂੰ ਸੀਐਮ ਗਾੜੀ ਬੇਨਤੀ ਹੈ, ਮਾਨ ਗਾੜੀ, ਵੀ ਸਾਨੂੰ ਟਾਈਮ ਵੱਧ ਦਿੱਤਾ ਜਾਵੇ।
ਮਤਲਬ ਫੈਸਲਾ ਵਧੀਆ ਵਾ ਲੱਗਦਾ?
ਫੈਸਲਾ ਬਹੁਤ ਵਧੀਆ ਜੀ, ਪਰ ਟਾਈਮ ਸਾਨੂੰ ਜ਼ਿਆਦਾ ਦਿੱਤਾ ਜਾਵੇ। ਇੱਕ ਜਿਹੜਾ 20,000 ਮੁਆਵਜ਼ਾ ਤੇ ਆ ਤੇ ਕੁਛ ਵੀ ਨਹੀਂ ਆ, ਤੇ ਆ ਤੇ 10-15 ਹਜ਼ਾਰ ਤੇ ਇੱਕ ਏਕੜ ਤੇ ਮਤਲਬ ਖਰਚਾ ਹੀ ਆਉਣ ਡਿਆ ਜੀ, ਤੇ 20,000 ਦੇ ਨਾਲ ਅਸੀਂ ਕੀ ਕਰ ਸਕਦੇ ਜੀ?
ਮਤਲਬ ਹੋਰ ਵਧਾਉਣਾ ਚਾਹੀਦਾ।
ਹੋਰ ਵਧਾਉਣਾ ਚਾਹੀਦਾ ਜੀ। ਇੱਕ ਜਿਹੜਾ ਜਿਨ੍ਹਾਂ ਦੇ ਖੇਤਾਂ 'ਚ ਰੇਤ ਆ, ਇਹਨਾਂ ਨੂੰ ਟਾਈਮ ਵੱਧ ਦੇਣਾ ਚਾਹੀਦਾ ਜੀ।
ਠੀਕ ਹੈ, ਇਹ ਰੇਤ ਚੁੱਕਣ ਦੇ ਨਾਲ ਲੱਗਦਾ ਅਗਲੀ ਫਸਲ ਬੀਜ ਪਾਉਣਗੇ ਕਿਸਾਨ?
ਨਹੀਂ, ਫਸਲ ਨਹੀਂ ਜੇ ਬੀਜੀ ਜਾਣੀ, ਕਿਉਂਕਿ ਰੇਤ ਬਹੁਤ ਜ਼ਿਆਦੀ ਜੀ।
ਇਸ ਚੀਜ਼ ਦਾ ਫਾਇਦਾ?
1 ਸਾਲ 2 ਸਾਲ ਤਾਈਂ ਨਹੀਂ ਜੇ ਫਸਲ ਬੀਜ ਸਕਦੇ ਜਿੰਨੀ ਰੇਤ ਆ। ਮਤਲਬ ਸਾਡੇ ਕੋਲ ਸਾਫ਼ ਸਫਾਈ ਨਹੀਂ ਹੋਣੀ, ਰੇਤ ਧੱਕੇ ਨਾਲ ਥੱਲੇ ਰਹਿ ਜਾਂਦੀ ਜੀ। ਇਹ ਟਾਈਮ ਵੱਧ ਦੇਣਾ ਚਾਹੀਦਾ ਜੀ। ਸਾਡੀ ਤਾਂ ਉਹ ਹੀ ਸੀਐਮ ਗਾੜੀ ਬੇਨਤੀ ਜੀ ਕਿ ਸਾਡਾ ਟਾਈਮ ਸਾਨੂੰ ਵੱਧ ਦਿੱਤਾ ਜਾਵੇ।
ਨਾਮ ਮੇਰਾ ਵੀਰ ਜੀ ਦਲਜਿੰਦਰ ਸਿੰਘ, ਮੈਂ ਮੌਜੂਦਾ ਮੈਂਬਰ ਪੰਚਾਇਤ ਆ।
ਕੀ ਹਾਲਾਤ ਨੇ ਤੁਹਾਡੀਆਂ ਪੈਲੀਆਂ ਦੇ?
ਹਾਲਾਤ ਵੀਰ ਜੀ ਬਹੁਤ ਮਾੜੇ ਹੋ ਚੁੱਕੇ ਨੇ ਇਸ ਟਾਈਮ। ਤਾਂ ਤੁਸੀਂ ਵੇਖ ਹੀ ਰਹੇ ਜੇ, 4-4 ਫੁੱਟ ਤੇ ਰੇਤ ਪੈ ਗਈ ਇੱਥੇ।
ਠੀਕ ਹੈ।
ਗਾੜੀ ਹੁਣ ਗਾੜੀ ਫਸਲ ਦੀ ਕੋਈ ਮਤਲਬ ਬੁਨਿਆਦ ਨਹੀਂ ਵੀ ਅਗਲੀ ਵੀ ਬੀਜੀ ਜਾਊਗੀ। ਤੇ ਇਸ ਕਰਕੇ ਸਾਨੂੰ ਟਾਈਮ ਬਹੁਤ ਘੱਟ ਆ ਰੇਤ ਵੀ ਚੁਕਾਈ ਦਾ, ਇਹ ਵਧਾਉਣਾ ਚਾਹੀਦਾ ਇਸ ਟਾਈਮ।
ਪਰ ਫਾਇਦਾ ਹੋਊਗਾ ਲੱਗਦਾ ਕਿਸਾਨਾਂ ਨੂੰ ਫਾਇਦਾ ਹੈ?
ਫਾਇਦਾ ਅਜੇ ਫਿਲਹਾਲ ਤੇ ਕੋਈ ਫਾਇਦਾ ਨਹੀਂ ਜਾਪਦਾ, ਕੋਈ ਫਾਇਦਾ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਦੇਖ ਹੀ ਰਹੇ ਜੇ।
ਲੱਗਦਾ ਫਸਲ ਦੁਬਾਰਾ ਬੀਜੀ ਜਾਊ?
ਨਹੀਂ ਜੀ ਵੀਰ ਜੀ, ਸਾਲ 2 ਸਾਲ ਤੇ ਫਸਲ ਵੈਸੇ ਨਹੀਂ ਬੀਜੀ ਜਾਣੀ ਜਿੰਨੀ ਰੇਤ 'ਚ।
ਠੀਕ ਹੈ।